ਮਲੇਰਕੋਟਲਾ ਦੇ ਵਿੱਚ ਬਾਜ਼ ਆਇਆ। ਇਹ ਬਾਜ਼ ਉੱਡਣ ਵਾਲਾ ਨਹੀਂ ਬਲਕਿ ਸਾਰਿਆਂ ਦੇ ਹੋਸ਼ ਉਡਾਉਣ ਵਾਲਾ ਹੈ। ਤੇ ਤੁਹਾਨੂੰ ਦਿਖਾ ਦਈਏ ਕਿ ਬਾਜ਼ ਨਾਮ ਦਾ ਇਹ ਬੱਕਰਾ, ਜਿਸ ਦੀ ਕੀਮਤ ਦੋ ਲੱਖ ਰੁਪਏ ਦੀ ਹੈ, ਹੋਸ਼ ਉਡਾ ਦਿੰਦਾ।
ਹਾਂ, ਲੋਕਾਂ ਦੇ ਹੋਸ਼ ਉਡਾ- ਉਡਾ ਦਿੰਦਾ ਹੈ, ਤਾਂ ਇਹਦਾ ਨਾਮ ਅਸੀਂ ਬਾਜ਼ ਰੱਖਿਆ।
ਹੂੰ
ਇੱਕ ਬੱਕਰਾ ਸਾਡੇ ਕੋਲ ਹੋਰ ਵੀ ਹੈ, ਜਿਹਦਾ ਨਾਂ ਰੱਖਿਆ ਸੀ ਅੱਲਾ ਰੱਖਾ।
ਅੱਲਾ ਰੱਖਾ।
ਜੀ, ਅੱਲਾ ਰੱਖਾ। शौकीन बकरे हैं और ये जैसे बच्चों को जैसे प्यार किया है, बच्चों को करते हैं, वैसे प्यार में पाले हुए हैं।
ਹਾਂ। ਹੂੰ
ये अनमोल बकरे हैं, इसका कोई मोल नहीं है। ਖਰਚਾ ਲਾਵੇ ਨਾ तो ਬੱਕਰਾ ਐਵੇਂ ਹੀ ਜਾਂਦਾ ਹੈਗਾ।
ਹੂੰ
ਹਾਂ, ਬਸ ਠੀਕ ਹੈ, ਉਹ ਆਏ ਜੋ ਦਿਨ ਉਹ ਯਾਦ ਕਰ ਲੈਂਦਾ, ਬੰਦਾ ਯਾਦ ਕਰਦਾ ਹੈਗਾ, ਪਰ ਪਿੱਛੇ ਦਿਨ ਭੁੱਲਦਾ ਹੈ। ਇਹਨਾਂ ਦੀ ਮਿਹਨਤ ਦੇਖੇ ਨਾ, ਇਹਦਾ ਮੋਲ ਦੀ ਨਹੀਂ, ਮੋਲ ਹੀ ਨਹੀਂ ਹੁੰਦਾ ਇਹਨਾਂ ਦਾ।
ਤੇ ਪਿਆਰ ਬਹੁਤ ਹੈ, ਤੁਹਾਡੇ ਚਿਹਰੇ ਦੇ ਵੱਲ ਵੇਖੀ ਜਾ ਰਿਹਾ ਫਿਲਹਾਲ।
<laughs> ਇਹਨੂੰ ਬਹੁਤ ਪਿਆਰ ਹੈ ਜੀ, ਇਹ ਬੱਚੇ ਕੀ ਤਰ੍ਹਾਂ ਪਿਆਰ ਹੈ ਇਹਨੂੰ।
ਪੰਜਾਬ ਦੀ ਸਭ ਤੋਂ ਵੱਡੀ ਬੱਕਰਾ ਮੰਡੀ ਮਲੇਰਕੋਟਲਾ ਦੇ ਵਿੱਚ ਖੜੇ ਆ ਤੇ ਮਲੇਰਕੋਟਲਾ ਦੇ ਵਿੱਚ ਬਾਜ਼ ਆਇਆ। ਇਹ ਬਾਜ਼ ਉੱਡਣ ਵਾਲਾ ਨਹੀਂ ਬਲਕਿ ਸਾਰਿਆਂ ਦੇ ਹੋਸ਼ ਉਡਾਉਣ ਵਾਲਾ ਹੈ। ਤੇ ਤੁਹਾਨੂੰ ਦਿਖਾ ਦਈਏ ਕਿ ਬਾਜ਼ ਨਾਮ ਦਾ ਇਹ ਬੱਕਰਾ, ਜਿਸ ਦੀ ਕੀਮਤ ਦੋ ਲੱਖ ਰੁਪਏ ਦੀ ਹੈ। ਤੇ ਅ, ਮਾਲਕ ਦੇ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿਲਾਲ ਹੈ।
ਅ, ਬਿਲਾਲ ਜੀ, ਅ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਆਏ ਕਿੱਥੋਂ ਤੁਸੀਂ?
ਅਸੀਂ ਆਏ ਰਾਜਸਥਾਨ ਬੀਕਾਨੇਰ ਤੋਂ, ਕੋਲ ਹੀ ਪਿੰਡ ਰਹਿੰਦਾ ਛਤਰਗੜ੍ਹ ਗਾਂਵ।
ਹੂੰ ਛੱਤਰਗੜ੍ਹ।
ਹਾਂਜੀ।
ਤੇ ਅ, ਬਾਜ਼ ਲੈ ਕੇ ਆਏ ਹੋ?
ਜੀ ਜੀ।
ਤੇ ਇਹ ਬਾਜ਼ ਉੜਦਾ ਤਾਂ ਨਹੀਂ ਕਹਿੰਦੇ, ਪਰ ਲੋਕਾਂ ਦੇ ਹੋਸ਼ ਉਡਾ ਦਿੰਦਾ।
ਹਾਂ, ਲੋਕਾਂ ਦੇ ਹੋਸ਼ ਉਡਾ ਉਡਾ ਦਿੰਦਾ ਹੈ, ਤਾਂ ਇਹਦਾ ਨਾਮ ਅਸੀਂ ਬਾਜ਼ ਰੱਖਿਆ।
ਹੂੰ ਹੂੰ
ਇੱਕ ਬੱਕਰਾ ਸਾਡੇ ਕੋਲ ਹੋਰ ਵੀ ਹੈ, ਜਿਹਦਾ ਨਾਂ ਰੱਖਿਆ ਸੀ ਅੱਲਾ ਰੱਖਾ।
ਅੱਲਾ ਰੱਖਾ।
ਜੀ, ਅੱਲਾ ਰੱਖਾ, ਇਹ ਅੱਲਾ ਰੱਖਾ ਹੈ।
ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹਨਾਂ ਦੇ ਨਾਮ ਨੇ ਜਿਹੜੇ ਇਹ ਦਿਮਾਗ 'ਚ ਆਏ ਕਿੱਥੋਂ, ਵੀ ਇਹਦਾ ਨਾਮ ਬਾਜ਼ ਤੇ ਇਹ ਅੱਲਾ ਰੱਖਾ?
ਆਹੋ, ਇਹ ਸ਼ੌਕ ਆ ਗਿਆ ਸਾਨੂੰ, ਦਿਲ ਦੇ ਵਿੱਚ ਸ਼ੌਕ ਆ ਗਿਆ, ਅਸੀਂ ਰੱਖਤੇ।
ਤੇ ਅ, ਬਾਜ਼ ਹੈ ਜਿਹੜਾ ਹੋਸ਼ ਉਡਾ ਦਿੰਦਾ ਹੈ ਵਪਾਰੀਆਂ ਦੇ ਵੀ, ਕਹਿੰਦੇ ਵੀ ਰੇਟ ਬਹੁਤ ਹੈ ਇਹਦਾ।
ਜੀ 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 ਜੀ। ना, कोई रेट ज़्यादा नहीं है इसका।
ਹਾਂ
ये शौक बक, शौकीन बकरे हैं और ये जैसे बच्चों को जैसे प्यार किया है, बच्चों को करते हैं, वैसे प्यार में पाले हुए हैं।
ਹਾਂ। ਹੂੰ
ये अनमोल बकरे हैं, इसका कोई मोल नहीं है।
ਹੂੰ ਤੇ ਅ, ਕੀਮਤ ਦੋ ਲੱਖ ਰੁਪਏ ਹੈ।
जी जी,
ਸਹੀ ਸੁਣ ਕੇ ਆਏ ਹਾਂ ਅਸੀਂ ਤੁਹਾਡੇ ਕੋਲੇ?
बरोबर, एकदम सही सुन के आए ਤੁਸੀਂ।
ਹੂੰ ਜੇਕਰ ਗੱਲ ਕਰੀਏ ਬੱਕਰੇ ਦੀ ਕੀਮਤ ਦੀ, ਤਾਂ ਕੀ ਕੁਝ ਜਿਹੜੇ ਵਪਾਰੀ ਨੇ ਬੱਕਰਿਆਂ ਦੇ ਵਿੱਚ ਦੇਖਦੇ ਨੇ, ਕੀ ਕੀ ਲੱਭਦੇ ਨੇ ਇਹਨਾਂ ਦੇ ਵਿੱਚੋਂ, ਕੀ ਖਾਸੀਅਤ ਦੇਖਦੇ ਨੇ ਜਿਹੜੇ ਰੇਟ ਲਗਾਉਂਦੇ ਨੇ?
ਜੀ। ਜਿਹੜੇ ਬੱਕਰੇ ਦੀ ਖਾਸੀਅਤ ਹੁੰਦੀ ਹੈ, ਪਹਿਲੇ ਬੱਕਰੇ को देखना भी पड़ता है, ਉੱਚਾ ਲੰਬਾ ਪੂਰਾ ਕੱਦ ਦਾ ਹੁੰਦਾ ਹੈ।
ਹੂੰ
ਉਹ ਜਿਹੜੇ ਬੀਟਲ ਬੱਕਰੇ ਹੁੰਦੇ, ਉਹ ਇੱਕ ਅਨਮੋਲ ਬੱਕਰੇ ਹੁੰਦੇ, ਸ਼ੌਕ ਦੇ ਬੱਕਰੇ ਹੁੰਦੇ।
ਹੂੰ ਠੀਕ ਹੈ।
ਹਾਂ।
ਤੇ ਅ, ਜ਼ੋਰ ਵੀ ਬਹੁਤ ਜ਼ਿਆਦਾ ਤੁਹਾਨੂੰ ਖਿੱਚ ਕੇ ਲੈ ਕੇ ਜਾ ਰਹੇ ਨੇ ਫਿਲਹਾਲ।
ਹਾਂ
ਅ, ਇਹਦੀ ਗੱਲ ਕਰੀਏ, ਬੀਟਲ ਨਸਲ ਹੈ?
ਜੀ, ਪਿਓਰ ਬੀਟਲ ਨਸਲ ਹੈ।
ਜੇ ਅ, ਪਾਲਣ ਪੋਸ਼ਣ ਦੀ ਗੱਲ ਕਰੀਏ, ਇਹਨਾਂ ਦੇ ਅ, ਪਾਲਣ ਪੋਸ਼ਣ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਹੈ, ਕਿੰਨੀ ਕੁ ਮਿਹਨਤ ਲੱਗਦੀ ਹੈ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ?
ਜੀ ਜੀ, ਮਿਹਨਤ ਬਹੁਤ ਲੱਗਦੀ ਹੈ ਇਹਦਾ। ਇਹਨਾਂ ਇਹਨਾਂ ਤੇ ਖਰਚਾ ਲਾਵੇ ਨਾ ਤਾਂ ਬੱਕਰਾ ਐਵੇਂ ਹੀ ਜਾਂਦਾ ਹੈਗਾ।
ਹੂੰ
ਹਾਂ, ਬਸ ਠੀਕ ਹੈ, ਉਹ ਆਏ ਜੋ ਦਿਨ ਉਹ ਯਾਦ ਕਰ ਲੈਂਦਾ ਬੰਦਾ, ਯਾਦ ਕਰਦਾ ਹੈਗਾ, ਪਰ ਪਿੱਛੇ ਦਿਨ ਭੁੱਲਦਾ ਹੈ। ਇਹਨਾਂ ਦੀ ਮਿਹਨਤ ਦੇਖੇ ਨਾ, ਇਹਦਾ ਮੋਲ ਦੀ ਨਹੀਂ, ਮੋਲ ਹੀ ਨਹੀਂ ਹੁੰਦਾ ਇਹਨਾਂ ਦਾ ਜੀ।
ਹੂੰ ਤੇ ਅ, ਕਿੰਨੇ ਸਾਲ ਦੀ ਉਮਰ ਹੈ ਇਹਦੀ?
ਇਹਦੀ ਇਹ ਬਾਜ ਦੀ ਬਾਜ ਦੀ ਉਮਰ ਹੈ ਢਾਈ ਸਾਲ।
ਹਾਂ, ਢਾਈ ਸਾਲ। ਤੇ ਅ, ਤੁਸੀਂ ਫਾਦਰ ਸਾਹਿਬ ਹੋ ਇਹਨਾਂ ਦੇ?
हाँ जी, हाँ जी।
ਤੇ ਅ, ਬਾਜ ਨੂੰ ਲੈ ਕੇ ਆਏ ਹੋ, ਫਿਲਹਾਲ ਕਹਿ ਰਹੇ ਨੇ ਵੀ ਦੋ ਲੱਖ ਕੀਮਤ ਹੈ। ਵਪਾਰੀ ਕੀ ਕੁਝ ਦੇਖ ਕੇ ਤੁਹਾਡੇ ਤੋਂ ਬੱਕਰਾ ਖਰੀਦਦਾ ਹੈ ਇੰਨੀ ਕੀਮਤ ਵਾਲਾ?
देखो जी, कुछ वजन भी होता है, को खूबसूरती भी होती है बकरे की, इसीलिए खरीदते हैं।
ਹੂੰ ਤੇ ਅ, ਜਿਹੜਾ ਘਰ ਦੇ ਵਿੱਚ ਪਾਲੇ ਹੋਏ ਬੱਕਰੇ ਨੇ ਜੋ ਮੰਡੀ ਦੇ ਵਿੱਚ ਲੈ ਕੇ ਆਉਂਦੇ ਹੋ?
हाँ जी, हाँ जी, दूध ਪਿਲਾਉਂਦੇ ਇਹਨੂੰ। ਆ ਕਚਰਾ ਕਮੀ ਖਾਂਦੇ ਆ, दूध, ਛੋਲੇ ਇਹੀ ਪਿਲਾਉਂਦੇ ਨੇ।
ਹੂੰ ਤੇ ਪਿਆਰ ਬਹੁਤ ਹੈ, ਤੁਹਾਡੇ ਚਿਹਰੇ ਦੇ ਵੱਲ ਵੇਖੀ ਜਾ ਰਿਹਾ ਫਿਲਹਾਲ।
हाँ जी। <laughs> ਇਹਨੂੰ ਬਹੁਤ ਪਿਆਰ ਹੈ ਜੀ, ਇਹ ਬੱਚੇ की तरह प्यार है ਇਹਨੂੰ।
ਤੇ ਅ, ਜਿਵੇਂ ਕਹਿ ਲਈਏ ਵੀ ਅ, ਮੰਡੀ ਦੇ ਵਿੱਚ ਵੇਚਣ ਨੂੰ ਲੈ ਕੇ ਆਉਂਦੇ ਹੋ, ਮਨ ਤਾਂ ਕਿਤੇ ਨਾ ਕਿਤੇ ਦੁਖੀ ਹੁੰਦਾ ਹੋਊਗਾ, ਪਰ ਵਪਾਰ ਹੈ, ਉਹ ਵੀ ਜ਼ਰੂਰੀ ਹੈ। ਅ, ਦਿਲ ਦੁਖੀ ਹੁੰਦਾ ਹੋਊਗਾ ਵੀ ਇਹਨੂੰ ਵੇਚਣਾ ਪੈ ਰਿਹਾ ਪੁੱਤਾਂ ਵਾਂਗੂ ਪਾਲੇ ਹੋਏ ਨੂੰ।
ਬਿਲਕੁਲ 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 ਜੀ, बिल्कुल जी। अच्छा, देख लो, बाहर धूप में पे हुआ है, इन्हों कूलर ला रखा है, देख लो।
ਤੇ ਦਿਖਾ ਸਕਦੇ ਹੋ ਤਸਵੀਰਾਂ ਆਪ, ਜਿਹੜੇ ਬੱਕਰਾ ਪਾਲਕ ਨੇ ਉਹ ਬਾਹਰ ਧੁੱਪ ਦੇ ਵਿੱਚ ਤਰਪਾਲ ਵਿਛਾ ਕੇ ਪਏ ਨੇ, ਪਰ ਖਾਸ ਤੌਰ ਤੇ ਇਹਨਾਂ ਬੱਕਰਿਆਂ ਦੇ ਲਈ ਜਿਹੜਾ ਅ, ਕੂਲਰ ਦਾ ਪ੍ਰਬੰਧ ਕੀਤਾ ਹੋਇਆ।
हाँ जी
ਅ, ਇਹਨਾਂ ਨੂੰ ਪਾਲਣ ਪੋਸ਼ਣ ਦੇ ਲਈ ਡੇਲੀ ਤੁਸੀਂ ਇਹਨਾਂ ਨੂੰ ਜਿਹੜੀ ਖੁਰਾਕ ਹੈ ਉਹ ਕੀ ਕੀ ਦਿੰਦੇ ਹੋ ਤੇ ਕਿੰਨੇ ਦੀ ਖੁਰਾਕ ਹੈ ਜਿਹੜੀ ਇਹ ਖਾ ਲੈਂਦੇ ਨੇ?
जी, यही है कि छोला ਪਾਂਦੇ हैं और सिर्फ दूध ਪਾਂਦੇ हैं, और कोई खुराक नहीं, बस छोला या दूध और कोई खुराक नहीं।
ਹੂੰ ਠੀਕ ਹੈ। ਤੇ ਅ, ਪੰਜਾਬ ਹੀ ਕਿਉਂ ਚੁਣਦੇ ਹੋ? ਕਿਉਂਕਿ ਅ, ਪੰਜਾਬ ਦਾ ਸ਼ਹਿਰ ਮਲੇਰਕੋਟਲਾ, ਇਹੀ ਕਿਉਂ ਮਤਲਬ ਤੁਸੀਂ ਅ, ਖਾਸ ਤੌਰ ਤੇ ਚੁਣਿਆ?
ਜੀ। ਇਹ ਐਵੇਂ ਚੁਣਿਆ ਸੀ ਕਿ ਪੰਜਾਬ ਦੇ ਵਿੱਚ ਮਲੇਰਕੋਟਲਾ ਜਿਹੜੀ ਮੰਡੀ ਬੱਕਰੋਂ ਦੀ ਹੈ, ਸਭ ਤੋਂ ਵੱਡੀ ਮੰਡੀ ਹੈਗੀ ਔਰ ਨਾਮ ਰੋਸ਼ਨ ਬੱਕਰੀ ਮੰਡੀ ਹੈਗੀ ਹੈ। ਹਾਂ, ਔਰ ਬੱਕਰੇ ਇੱਥੇ ਵਿਕਦੇ, ਸ਼ੌਕ ਦੇ ਬੱਕਰੇ ਵਿਕਦੇ, ਪੂਰੇ ਤਿਆਰ ਦੇ ਬੱਕਰੇ ਵਿਕਦੇ ਹੈਗੇ।
ਤੇ ਅ, ਲੋਕ ਜਿਹੜੇ ਅ, ਸ਼ੌਕੀਨ ਨੇ ਬੱਕਰਿਆਂ ਦੇ, ਫਿਰ ਉਹ ਰੇਟ ਨਹੀਂ ਦੇਖਦੇ?
ਜੀ ਜੀ, ਆਹੋ, ਜਿਹੜਾ ਸ਼ੌਕ ਚੜ ਗਿਆ ਉਹ ਰੇਟ ਨਹੀਂ ਦੇਖਦੇ ਜੀ।
ਉਹ ਰੇਟ ਨਹੀਂ ਦੇਖਦੇ। ਤੇ ਕਿੰਨੇ ਕੁ ਤੁਹਾਡੇ ਕੋਲੇ ਨਗ ਹੈਗੇ ਨੇ ਇਸ ਵੇਲੇ ਤੇ ਕਿੰਨੇ ਵੇਚ ਚੁੱਕੇ ਹੋ?
ਅਸੀਂ ਦਸ ਬਾਰਾਂ ਵੇਚ ਚੁੱਕੇ ਹਾਂ, ਹੁਣ ਪੰਜਾਹ ਨਗ ਸਾਡੇ ਕੋਲ ਹੈਗੇ।
ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਆਏ ਹੋਏ ਹੋ?
ਅਸੀਂ ਤਿੰਨ ਦਿਨ ਹੋ ਗਏ ਉੱਥੇ।
ਤਿੰਨ ਦਿਨ ਹੋ। ਤੇ ਅ, ਇਹ ਵੀ ਬੱਕਰੇ ਦੀ ਹਾਈਟ ਬਹੁਤ ਹੈ।
ਜੀ ਜੀ ਜੀ, ਬੀਟਲ ਨਸਲ।
ਤੇ ਇਹ ਵੀ ਬੀਟਲ ਨਸਲ ਹੈ?
ਤੇ ਇਹਦੀ ਕੀਮਤ ਕਿੰਨੀ ਲਾਈ ਹੈ?
ਇਹਦੀ ਕੀਮਤ ਲਈ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ।
ਜੀ।
ਚਲੋ, ਜੋ ਤੁਹਾਡੇ ਕੋਲੇ ਬੱਕਰੇ ਨੇ ਉਹ ਲੱਖਾਂ ਦੀ ਕੀਮਤ ਵਾਲੇ ਨੇ ਸਾਰੇ?
ਲੱਖ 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 ਜੀ ਜੀ।
ਠੀਕ ਹੈ। ਤੇ ਇਹ ਸਨ ਵਪਾਰੀ ਅ, ਜਿਨ੍ਹਾਂ ਦਾ ਕਹਿਣਾ ਵੀ ਜੋ ਸਾਡੇ ਕੋਲੇ ਇਸ ਟਾਈਮ ਬੱਕਰੇ ਨੇ ਉਹ ਕਿਤੇ ਨਾ ਕਿਤੇ ਅ, ਲੱਖਾਂ ਦੀ ਕੀਮਤ ਦੇ ਵਿੱਚ ਪਾਏ ਜਾਂਦੇ ਨੇ। ਇੱਕ ਲੱਖ ਤੋਂ ਘੱਟ ਦੀ ਕੀਮਤ ਵਾਲਾ ਕੋਈ ਵੀ ਇਹਨਾਂ ਕੋਲੇ ਬੱਕਰਾ ਇਸ ਵੇਲੇ ਇਸ ਮੰਡੀ ਦੇ ਵਿੱਚ ਮੌਜੂਦ ਨਹੀਂ ਹੈ। ਤੇ ਜੋ ਬੱਕਰੇ ਰੱਖਣ ਦੇ ਸ਼ੌਕੀਨ ਨੇ ਉਹ ਵੀ ਫਿਲਹਾਲ ਹੈ ਜਿਹੜਾ ਰੇਟ ਨਹੀਂ ਦੇਖਦੇ ਤੇ ਇਹਨਾਂ ਬੱਕਰਿਆਂ ਦਾ ਮੂੰਹ ਮੰਗਿਆ ਦਾਮ ਇਹਨਾਂ ਨੂੰ ਦੇ ਦਿੰਦੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।